ਅਸੀਂ Peel Children's Aid Society ਵਿੱਚ ਉਹਨਾਂ ਪਰਿਵਾਰਾਂ ਨਾਲ ਕੰਮ ਕਰਦੇ ਹਾਂ ਜਿਨ੍ਹਾਂ ਦੇ ਬੱਚੇ ਜ਼ੀਰੋ ਤੋਂ ਅਠਾਰਾਂ ਸਾਲ ਦੇ ਹਨ। ਸਾਡਾ ਮਕਸਦ ਇਹ ਹੈ ਕਿ ਬੱਚੇ ਤੰਦਰੁਸਤ ਤੇ ਸਿਹਤ ਸੁਰੱਖਿਅਤ ਰਹਿਣ। ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਆਉਂਦੀ ਹੈ। ਉਸ ਟਾਈਮ ਤੇ ਅਸੀਂ ਉਹਨਾਂ ਪਰਿਵਾਰਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਕਈ ਵਾਰ ਘਰ ਦੇ ਵਿੱਚ ਹਾਲਾਤ ਇਹੋ ਜਿਹੇ ਹੁੰਦੇ ਆ ਕਿ ਬੱਚੇ ਨੂੰ ਸੁਰੱਖਿਅਤ ਰੱਖਣ ਵਾਸਤੇ ਥੋੜ੍ਹੇ ਟਾਈਮ ਲਈ ਫਾਸਟਰ ਪੇਰੈਂਟਸ ਕੋਲ ਰੱਖਿਆ ਜਾਂਦਾ ਹੈ। ਉਸ ਦੌਰਾਨ ਅਸੀਂ ਮਾਪਿਆਂ ਦੇ ਨਾਲ ਕੰਮ ਕਰਦੇ ਹਾਂ, ਉਹਨਾਂ ਦੀ ਮਦਦ ਕਰਦੇ ਹਾਂ ਤਾਂ ਕਿ ਉਹ ਆਪਣੇ ਬੱਚੇ ਵਾਪਸ ਲੈਣ ਅਤੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖਣ। ਜਿਸ ਦੌਰਾਨ ਬੱਚੇ ਫਾਸਟਰ ਪੇਰੈਂਟਸ ਕੋਲ ਹੁੰਦੇ ਹਨ, ਅਗਰ ਉਹ ਫਾਸਟਰ ਪੇਰੈਂਟਸ ਆਪਣੀ ਕਮਿਊਨਿਟੀ ਦੇ ਹੋਣ ਜੋ ਕਿ ਸੇਮ ਬੋਲੀ ਬੋਲਣ, ਸੇਮ ਉਹਨਾਂ ਦਾ ਖਾਣਾ ਪੀਣਾ ਹੋਵੇ ਤੇ ਰਹਿਣ ਸਹਿਣ ਹੋਵੇ, ਉਸ ਵਕਤ ਬੱਚਿਆਂ ਵਾਸਤੇ ਉਹ ਟਾਈਮ ਜਿਹੜਾ ਥੋੜ੍ਹਾ ਘੱਟ ਪਰੇਸ਼ਾਨੀ ਦਾ ਹੋਵੇਗਾ। ਇਸ ਲਈ ਅਸੀਂ ਤੁਹਾਡੇ ਕੋਲ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਅੱਗੇ ਵੱਧ ਕੇ ਕਿਸੇ ਪਰਿਵਾਰ ਨੂੰ ਤੇ ਬੱਚਿਆਂ ਨੂੰ ਦੇ ਬੱਚਿਆਂ ਦੀ ਮਦਦ ਕਰੋ। ਆਪਣੀ ਕਮਿਊਨਿਟੀ 'ਚ ਮੰਨਿਆ ਜਾਂਦਾ ਹੈ ਕਿ ਸਭ ਦੇ ਬੱਚੇ ਸਾਂਝੇ ਹੁੰਦੇ ਆ। ਆਓ ਅਸੀਂ ਉਹਨਾਂ ਦੀ ਮਦਦ ਕਰੀਏ।
ਸੋ ਚਿਲਡਰਨਸ ਏਡ ਸੁਸਾਇਟੀ ਜਿਹੜੀ ਪੀਲ ਵਾਲੀ, ਅਸੀਂ ਤਾਂ ਇਹਨਾਂ ਨਾਲ ਕੰਮ ਕੀਤਾ, ਫਾਸਟਰ ਪੇਰੈਂਟ ਅਸੀਂ ਤਾਂ ਬਣੇ ਸੀ because ਸਾਨੂੰ ਇਹ ਪਤਾ ਲੱਗਾ ਸੀ ਵੀ ਪੰਜਾਬੀ ਨਿਆਣੇ ਕਾਫੀ ਸਿਸਟਮ ਦੇ ਵਿੱਚ ਆ ਰਹੇ ਆ ਤਾਂ ਹੋਰਨਾਂ ਘਰਾਂ ਦੇ ਵਿੱਚ ਜਾ ਰਹੇ, ਪੰਜਾਬੀ ਘਰਾਂ 'ਚ ਨਹੀਂ ਜਾ ਰਹੇ। ਅਸੀਂ ਇਹੀ ਚਾਹੁੰਦੇ ਸੀ ਵੀ ਉਹਨਾਂ ਦਾ ਜਿਹੜਾ ਮਾਹੌਲ ਹੈ ਉਹ ਪੰਜਾਬੀ ਹੋਵੇ, ਉਹਨਾਂ ਨੂੰ ਪੰਜਾਬੀ ਸਿੱਖਣ ਨੂੰ ਮਿਲੇ, ਉਹਨਾਂ ਨੂੰ ਖਾਣ ਨੂੰ ਰੋਟੀ ਮਿਲੇ, ਤਾਂ ਵੀ ਇਸ ਕਲਚਰ ਦੇ ਵਿੱਚ ਮੁੜ ਕੇ ਆ ਜਾਣ, ਤਾਂ ਅਸੀਂ ਉਹਨਾਂ ਦੇ ਮਾਪਿਆਂ ਨਾਲ ਵੀ ਗੱਲਬਾਤ ਕਰਕੇ ਉਹਨਾਂ ਨੂੰ ਮੁੜ ਕੇ ਆਪਣੇ ਘਰੇ ਭੇਜ ਸਕੀਏ। ਅਸੀਂ ਤਾਂ ਇਹ ਫੋਸਟਰ ਪੇਰੈਂਟ ਬਣੇ ਸੀਗੇ।
So the reason we became foster parents uh, was that we realized in the region of Peel there is a lack of Punjabi uh, foster parenting, and we re- recognized that gap that uh, existed. And so this was our way to help address some of that gap by uh, allowing uh, kids who are from the Punjabi background and happen to be coming into care to be continue to con- uh, be connected to their culture, um, have that identity still in place, um, and keep their roots uh, with the Punjabi culture.
ਅਸੀਂ ਇਹੀ ਤੁਹਾਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਪੰਜਾਬੀ ਆਪਣੇ ਹੈ ਨਹੀਂ ਗੇ ਇਸ ਸਿਸਟਮ ਦੇ ਵਿੱਚ। ਹਾਂਜੀ, ਦਾਨ ਪੁੰਨ ਬਹੁਤ ਕਰਦੇ ਆਪਣੇ ਵੀ ਪੈਸੇ ਲੈ ਲਓ, ਆਹ ਲੈ ਲਓ, ਪਰ ਜਿਹੜੀ ਐਕਚੁਅਲੀ ਚੀਜ਼ ਚਾਹੀਦੀ ਹੈ ਉਹ ਤੁਹਾਡਾ ਸਮਾਂ ਚਾਹੀਦਾ ਹੈ, ਨਿਆਣਿਆਂ ਨੂੰ ਸਮਾਂ ਚਾਹੀਦਾ ਹੁੰਦਾ। ਤਾਂ ਜੇ ਤੁਸੀਂ ਉਹ ਪ੍ਰੋਵਾਈਡ ਕਰ ਸਕਦੇ, ਇਹਨਾਂ ਨੂੰ ਦੇ ਸਕਦੇ ਆ ਨਿਆਣਿਆਂ ਨੂੰ, ਤਾਂ ਬਹੁਤ ਵੱਡੀ ਗੱਲ ਹੋਊਗੀ।